ਲੀਡਰ ਆਏ ਦਿਨ ਜਿਹੜੇ ਮੈਨੋਂ ਮੈਨੀ ਹੁੰਦੇ ਰਹਿੰਦੇ ਨੇ ਇੱਕ ਦੂਜੇ ਤੇ ਜਿਹੜੇ ਵਿਰੋਧੀ ਤੰਜ ਕੱਸਦੇ ਰਹਿੰਦੇ ਨੇ ਤਾਂ ਉੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਜਿਹੜਾ ਪਖਾਨੇ ਦੀ ਉਸਾਰੀ ਤੋਂ ਬਾਅਦ ਨੀਂਹ ਪੱਥਰ ਰੱਖਣ ਤੇ ਜਿਹੜੀ ਸਿਆਸਤ ਕੀਤੀ ਜਾ ਰਹੀ ਆ ਵਿਰੋਧੀਆਂ ਵੱਲੋਂ ਤਾਂ ਵਿਰੋਧੀਆਂ ਦੇ ਜਿਹੜੇ ਹੁਣ ਵੱਡੇ ਸਵਾਲ ਚੁੱਕੇ ਨੇ ਸਿੱਖਿਆ ਮੰਤਰੀ ਨੇ ਉਹਨਾਂ ਨੇ ਬਿਆਨਾਂ ਦੇ ਵਿੱਚ ਕੀ ਕੁਝ ਕਿਹਾ ਆ ਉਹ ਤੁਹਾਨੂੰ ਸੁਣਾ ਦਿੰਨੇ ਆ ਮੈਂ ਸਾਰੇ ਪੰਜਾਬ ਦੇ ਸਕੂਲਾਂ ਦੇ ਦੌਰੇ ਤੇ ਗਿਆ ਲਗਭਗ 1000 ਤੋਂ ਵੱਧ ਸਕੂਲਾਂ ਦੇ ਵਿੱਚ ਐਕ੍ਰਾਸ ਆਲ ਡਿਸਟ੍ਰਿਕਟਸ ਆਫ ਪੰਜਾਬ ਗਿਆ ਮੈਂ ਤੁਹਾਨੂੰ ਜ਼ਮੀਨੀ ਹਕੀਕਤ ਦੱਸਦਾ ਮੇਰੇ ਕੋਲ ਸਾਰੀ ਵੀਡੀਓਜ਼ ਦੇ ਰਿਕਾਰਡ ਪਏ ਨੇ ਪੰਜਾਬ ਦੇ ਸਕੂਲਾਂ ਦੀ ਬੁਰੀ ਹਾਲਤ ਸੀ ਪੰਜਾਬ ਦੇ ਵਿੱਚ 20000 ਸਕੂਲ ਹੈ 28 ਲੱਖ ਬੱਚਾ ਪੜਦਾ 8000 ਸਕੂਲਾਂ ਚ ਚਾਰ ਦਿਵਾਰੀ ਨਹੀਂ ਸੀ ਡੰਗਰ ਬੈਠਦੇ ਸੀ ਸਕੂਲਾਂ ਚ 56 ਸੀ ਸਰਕਾਰੀ ਸਕੂਲ ਪੰਜਾਬ ਦੇ ਵਿੱਚ 3000 ਐਦਾਂ ਦੇ ਸਰਕਾਰੀ ਸਕੂਲ ਸੀ ਜਿੱਥੇ ਬਾਥਰੂਮ ਨਹੀਂ ਸੀ ਇਹ ਜੇ ਬਾਥਰੂਮ ਨਾਮ ਦਾ ਹੈਗਾ ਉਦੋਂ ਕੋਈ ਇਸਤੇਮਾਲ ਨਹੀਂ ਕਰ ਸਕਦਾ ਸੀ ਇਸਤੇਮਾਲ ਕਰਨਾ ਤਾਂ ਦੂਰ ਦੀ ਗੱਲ ਹੈ ਕੋਲੋਂ ਨੰਗ ਦੀ ਖੜ ਨਹੀਂ ਸਕਦੇ ਸੀ ਉੱਥੇ ਤੁਸੀਂ 28 ਲੱਖ ਬੱਚਿਆਂ ਦੇ ਵਿੱਚੋਂ ਲਗਭਗ 3 ਲੱਖ ਬੱਚਾ ਜ਼ਮੀਨ ਤੇ ਬੈਠਦਾ ਸੀ ਫਰਨੀਚਰ ਨਹੀਂ ਸੀ ਉਹਨਾਂ ਦੇ ਲਈ ਬਾਕੀ ਗੱਲਾਂ ਛੱਡ ਦਿਓ ਕਿ ਸਿਕਿਉਰਟੀ ਗਾਰਡ ਜੀ ਕੈਂਪਸ ਮੈਨੇਜਰ ਫੋਰਨ ਟ੍ਰੇਨਿੰਗ ਜੇਈ ਨੀਟ ਕਟਾਬਾਂ ਟਾਈਮ ਤੇ ਵਰਦੀਆਂ ਟਾਈਮ ਤੇ ਲੀਵ ਇਟ ਏਟ ਸਾਈਡ ਆ ਪੰਜਾਬ ਸੀ ਉੜਦਾ ਪੰਜਾਬ ਸੀ ਜਿੱਥੇ ਸਾਡੇ ਬਾਰਡਰ ਦੇ ਜ਼ਿਲ੍ਹੇ ਜਿੱਥੇ ਕੋਈ ਕਮਰਾ ਇੱਕ ਇੱਕ ਕਮਰਾ ਨਾ ਬਾਥਰੂਮ ਨਾ ਚਾਰ ਦਿਵਾਰੀ ਅਸੀਂ ਪੰਜਾਬ ਦੀ ਜਨਤਾ ਨਾਲ ਵਾਦਾ ਕੀਤਾ ਸੀ ਅਰਵਿੰਦ ਕੇਜਰੀਵਾਲ ਦਾ ਵਾਦਾ ਸੀ ਭਗਵੰਤ ਮਾਨ ਜੀ ਦਾ ਵਾਦਾ ਸੀ ਤੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਮਿਲੀ ਹੈ ਅੱਜ 3 ਸਾਲਾਂ ਬਾਅਦ ਮੇਰੇ ਮੁੱਖ ਮੰਤਰੀ ਨੇ ਮੈਨੂੰ ਟਾਰਗੇਟ ਦਿੱਤਾ ਸੀ ਕਿ 31 3 2025 ਤੱਕ ਹਰ ਸਕੂਲ 'ਚ ਮੈਨੂੰ ਚਾਰ ਦਿਵਾਰੀ ਚਾਹੀਦੀ ਆ ਹਰ ਸਕੂਲ 'ਚ ਬਾਥਰੂਮ ਚਾਹੀਦਾ ਹਰ ਸਕੂਲ 'ਚ ਪੀਣ ਵਾਲਾ ਪਾਣੀ ਚਾਹੀਦਾ ਕੋਈ ਬੱਚਾ ਜ਼ਮੀਨ ਤੇ ਬੈਠਣਾ ਨਹੀਂ ਚਾਹੀਦਾ ਅੱਜ ਅਸੀਂ ਜਦੋਂ ਇਸ ਨੂੰ ਸੈਲੀਬ੍ਰੇਟ ਕਰ ਰਹੇ ਆ ਤਿੰਨ ਸਾਲਾਂ ਬਾਅਦ ਮਿਹਨਤ ਕੀਤੀ ਹੈ ਦਿਨ ਰਾਤ ਮਿਹਨਤ ਕੀਤੀ ਹੈ ਜੀ ਤੁਹਾਡੇ ਸਭ ਦੇ ਕੈਮਰੇ ਐ ਮੈਂ ਸਵਾਗਤ ਕਰਦਾ ਆਓ ਚਲਿਏ ਮੈਰੋਜ ਜੰਨਾ ਜਿਲ੍ਹਾ ਥੋੜਾ ਜਿੱਥੇ ਕਹੋਗੇ ਆਓ ਜਾ ਕੇ ਆਪਾਂ ਸਕੂਲਾਂ 'ਚ ਪੁੱਛਦੇ ਆ ਕਿ ਚਾਰ ਦੁਵਾਰੀਆਂ ਬਣੀਆਂ ਕਿ ਨਹੀਂ ਬਣੀਆਂ ਬਾਥਰੂਮ ਬਣੇ ਕਿ ਨਹੀਂ ਬਣੇ ਸਾਡੀ ਕੋਸ਼ਿਸ਼ ਹੈ ਸਕੂਲਾਂ ਅਸਲਸ ਦਿੱਕਤ ਪਤਾ ਕੀ ਹੈ ਸਰਕਾਰੀ ਸਕੂਲਾਂ 'ਚ ਪੜਦੇ ਗਰੀਬਾਂ ਦੇ ਬੱਚੇ ਤੇ ਹਮੇਸ਼ਾ ਸਿੱਖਿਆ ਵਿਭਾਗ ਦੇ ਖਿਲਾਫ ਇੱਕ ਨਰੇਟਿਵ ਰਿਹਾ ਮੇਰੇ ਤੋਂ ਪਹਿਲਾਂ ਇਹ ਨਰੇਟਿਵ ਸੀ ਕਿ ਧਰਨੇ ਵਾਲਾ ਵਿਭਾਗ ਹੈ ਤੇ ਹੁਣ ਹਮੇਸ਼ਾ ਨੈਗੇਟਿਵ ਖਬਰ ਪੁਰਾਣੇ ਸਿੱਖਿਆ ਮੰਤਰੀਆਂ ਦੀ ਤੁਸੀਂ ਵੀਡੀਓਜ਼ ਵਾਇਰਲ ਹੋਈਆਂ ਟੀਚਰਾਂ ਨੂੰ ਗਾਲਾਂ ਦਿੰਦੇ ਹੋਏ ਕਿ ਕੁੱਟੋ ਇਹਨਾਂ ਨੂੰ ਫੜ ਕੇ ਗਾਲ ਕੱਢ ਕੇ ਕਹਿੰਦੇ ਡਾਂਗਾ ਵੇਰੋ ਕਦੀ ਵੀ ਕਿਸੇ ਟੀਚਰ ਦਾ ਚੰਗਾ ਕੰਮ ਨਹੀਂ ਆਇਆ ਮੈਂ ਕੱਟੋ ਘਟ ਕੱਟੋ ਕੱਟ 2000 ਟੀਚਰਾਂ ਨੂੰ ਬਾਈ ਨੇਮ ਤੋਂ ਜਾਣਦਾ ਮਿਹਨਤ ਕੀਤੀ ਹੈ ਜੇ ਸਕੂਲਾਂ 'ਚ ਰਿਹਾ ਹੈ ਪੈਸ਼ਨ ਦੇ ਨਾਲ ਤੁਹਾਨੂੰ ਅੱਜ ਦੋ ਤਿੰਨ ਤੋਂ ਮੈਂ ਦੇਖਦਾ ਪਹਿਲੀ ਗੱਲ ਤੋਂ ਉਦੋਂ ਦੀ ਤਕਲੀਫ ਹੈ ਬਿਕੋਜ਼ ਦੇ ਡੋਂਟ ਵਾਂਟ ਤੇ ਇਹ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ ਪੰਜਾਬ ਸਰਕਾਰ ਦੀ ਗੱਲ ਨਹੀਂ ਹੈ ਜੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੁੰਦੀ ਹੈ ਨਾ ਦੇਸ਼ 'ਚ ਤੇ ਦੁਨੀਆ ਦੀ ਹਰ ਇੱਕ ਪੰਜਾਬੀ ਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸੱਤ ਤੋਂ ਅੱਗੇ ਲੰਘ ਰਹੇ ਹਾਂ ਅੱਜ ਕਿਉਂ ਸਭ ਤੋਂ ਅਸੀਂ ਗੱਲਾਂ ਦਾ ਵੋਟ ਕਰਦੇ ਹਾਂ ਕਿ ਦੇਸ਼ ਦੇ ਵਿੱਚੋਂ ਆਈਐਸ ਆਈਪੀਐਸ ਅਫਸਰ ਪੰਜਾਬ 'ਚ ਬੰਨੇ ਬੰਦ ਹੋ ਗਏ ਜੀ ਬਿਹਾਰ ਤੋਂ ਬਣ ਰਹੇ ਇੱਥੇ ਬਣ ਰਹੇ ਜਦੋਂ ਸਰਕਾਰੀ ਸਕੂਲਾਂ ਦੀ ਗੱਲ ਕਰਦੇ ਅਸੀਂ ਸਿਰਫ ਨੈਗੇਟਿਵ ਸਟੋਰੀ ਲਾਵਾਂਗੇ ਲੱਭ ਲੱਭ ਕੇ ਲਾਵਾਂਗੇ ਢੁੰਡ ਕੇ ਲਾਵਾਂਗੇ ਕਿਉਂਕਿ ਅਸੀਂ ਚਾਹੁੰਦੇ ਆ ਕਿ ਗਰੀਬਾਂ ਦੇ ਬੱਚਿਆਂ ਦੀ ਗੱਲ ਨਾ ਹੋਵੇ ਆਪਣੇ ਬੱਚੇ ਸਾਡੇ ਵਧੀਆ ਸਕੂਲਾਂ 'ਚ ਏਸੀ ਲੱਗੇ ਉੱਥੇ ਬਾਥਰੂਮਾਂ 'ਚ ਜਿੰਨੇ ਵੱਡੇ ਲੀਡਰਾਂ ਨੇ ਟਵੀਟ ਕੀਤਾ ਪਹਿਲਾਂ ਆਪਣੇ ਬੱਚੇ ਦੱਸੋ ਕਿੱਥੇ ਪੜਦੇ ਆ ਵੱਡੇ ਸਕੂਲਾਂ 'ਚ ਪੜਦੇ ਆ ਉੱਥੇ ਬਾਥਰੂਮ 'ਤੱਕ ਏਸੀ ਹੈ ਤੇ ਹੁਣ ਪਤਾ ਕੀ ਕਹਿੰਦੇ ਆ ਜੀ ਕਹਿੰਦੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਸਾਨੂੰ ਮੈਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਜੀ ਮੈਂ ਬਾਥਰੂਮ ਬਣਾਇਆ ਤੇ ਉਹਦੇ ਤੇ ਨੀ ਪੱਥਰ ਲਾ ਦਿੱਤਾ ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ 75 ਸਾਲਾਂ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਸੁਖਬੀਰ ਬਾਦਲ ਜੀ ਸ਼ਰਮ ਉਦੋਂ ਤੁਹਾਨੂੰ ਕਿਉਂ ਨਹੀਂ ਆਈ ਜਿਹੜੇ ਬਾਕੀ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ ਗੱਲਾਂ ਕਰਦੇ ਆ ਜਦੋਂ ਸਾਡੀ ਬੱਚੀਆਂ ਜਦੋਂ ਗਰੀਬ ਘਰਾਂ ਦੀਆਂ ਬੱਚੀਆਂ ਖੁੱਲੇ ਖੇਤਾਂ 'ਚ ਜਾਂਦੀਆਂ ਸੀ ਉਦੋਂ ਸ਼ਰਮ ਤੁਹਾਡੀ ਕਿੱਥੇ ਸੀ ਉਦੋਂ ਕਿਉਂ ਨਹੀਂ ਕੋਈ ਟਵੀਟ ਕਾਇਆ ਤੁਹਾਨੂੰ ਉਦੋਂ ਕਿਉਂ ਨਹੀਂ ਕੋਈ ਦਰਦ ਆਇਆ ਨਹੀਂ मैं थाने वीडियो सुना रहे हैं एविडेंस दे रही तू कहोगे नहीं नहीं ये तीन हजार स्कूल से जिथे बाथरूम नहीं सी या फिर सिगाता बर्तन लायक नहीं सी नहीं से, सुन लो आ टीचर बोल रहे एक 542.4 ਪਰ ਇਹਨਾਂ ਤੋਂ ਹਲਾਸੀ ਕਿ ਹੁਣ ਕਿਸ ਤਰੀਕੇ ਨਾਲ ਆ ਦੇਖੋ ਪਹਿਲਾਂ ਜਦੋਂ ਵੀ ਕਰਨ ਕਰਨ ਬਾਰਡਰ ਦੀ ਗੱਲ ਹੁੰਦੀ ਹੈ ਖੇਮ ਕਰਨ ਬਾਰਡਰ ਦੀ ਤਾਂ ਹਮੇਸ਼ਾ ਪਾਈ ਕਰਨੀ ਪਛੜੇ ਸਕੂਲ ਆਣੀ ਪਰ ਜਦੋਂ ਮੰਨ ਕੇ ਚਲੋ ਮੈਂ 2.5 ਸਾਲ ਪਹਿਲਾਂ ਇੱਥੇ ਆਇਆ ਸੀਗਾ ਉਸ ਟਾਈਮ ਜਦੋਂ ਮੈਂ ਆਇਆ ਸੀਗਾ ਤਾਂ ਪਿੱਛੇ ਮਤਲਬ ਬਿਲਕੁਲ ਛੋਟੇ ਕਲਾਸਰੂਮ ਸੀਗੇ ਇੱਕ ਇੱਕ ਹੀ ਕਲਾਸਰੂਮ ਪਿਆ ਸਦਾ ਪਾਣੂ ਤੇ ਬਾਂਡੇ ਵਾਲ ਕੋਈ ਨਹੀਂ ਸੀਗੀ ਨਾ ਵਾਸ਼ਰੂਮ ਸੀਗੇ ਬੱਚੇ ਨਾ ਖੁੱਲੇ ਵਿੱਚ ਹੀ ਵਾਸ਼ਰੂਮ ਜਾਂਦੇ ਸੀਗੇ ਪਰ ਜਦੋਂ ਸੋਚਦਾ ਕਿ ਬਾਥਰੂਮ ਹੀ ਸੀ ਹਾਂ ਜੀ ਪਰ ਟੀਚਰ ਦੱਸ ਰਹੇ ਬਾਥਰੂਮ ਨਾ ਬਾਥਰੂਮ ਸੀ ਨਾ ਚਾਰ ਦਿਵਾਰੀ ਸੀ ਇਸ ਏ ਮੈਨ ਪਤਾ ਨਹੀਂ ਕੀ ਮਾਨਸਿਕਤਾ ਹੈ ਜੀ ਕਿ ਯਾਰ ਮੈਨੂੰ ਖਾਣਾ ਕੱਢ ਦਿਓ ਸਿੱਧਾ ਕੱਢ ਲਓ ਮੇਰੇ ਬੱਚਿਆਂ ਨੂੰ ਕਿਉਂ ਮੰਦਾ ਬੋਲਦੇ ਹੋ ਅਸੀਂ ਮੇਰਾ ਇਹ ਸਾਰੀ ਸਿੱਖਿਆ ਕ੍ਰਾਂਤੀ ਦਾ ਮਕਸਦ ਇਹਦਾ ਇਹਦਾ ਇੱਕ ਏਮ ਹੈ ਤੇ ਔਨ ਗਰਾਉਂਡ ਬਹੁਤ ਸਾਰਾ ਮੀਡੀਆ ਸਾਡੇ ਨਾਲ ਗਿਆ ਹਰ ਐਮਐਲਏ ਸਾ ਹਰ ਪ੍ਰੋਗਰਾਮ ਤੇ ਅਸੀਂ ਮੀਡੀਆ ਇਨਵਾਈਟ ਕਰ ਰਹੇ ਹਾਂ ਇਹਦਾ ਪਤਾ ਕਿੰਨਾ ਪੋਜ਼ਿਟਿਵ ਇੰਪੈਕਟ ਜਾ ਰਿਹਾ ਉਹ ਬੱਚੇ ਜਿਹੜੇ ਅੱਜ ਤੱਕ ਜਿਨ੍ਹਾਂ ਵੱਲ ਕੋਈ ਦੇਖਦਾ ਨਹੀਂ ਸੀ ਅਜੂਨਾ ਸਕੂਲਾਂ ਚ ਐਮਐਲਏ ਜਾ ਰਿਹਾ ਡੀਸੀ ਜਾ ਰਿਹਾ ਏਡੀਸੀ ਜਾ ਰਿਹਾ ਐਸਡੀਐਮ ਜਾ ਰਿਹਾ ਡੀਐਸਪੀ ਜਾ ਰਿਹਾ ਐਸਐਚਓ ਜਾ ਰਿਹਾ ਡੀਓ ਜਾ ਰਿਹਾ মিডিਆ ਜਾ ਰਿਹਾ ਵੱਡੇ ਵੱਡੇ ਚੈਨਲ ਚ ਉਹਨਾਂ ਬੱਚਿਆਂ ਨੂੰ ਲੱਗ ਰਿਹਾ ਕਿ ਪਹਿਲੀ ਵਾਰੀ ਸਾਡੇ ਲਈ ਕੁਝ ਹੋ ਰਿਹਾ ਹਾਂ ਸਾਡੇ ਸਕੂਲ ਐਨੇ ਵੀ ਨਿਕੰਮੇ ਨਹੀਂ ਹੈ ਵਰਨਾ ਮੈਂ 2022 ਚ ਜਾ ਕੇ ਦੇਖਿਆ ਮੁਰਝਾਏ ਹੋਏ ਚਿਹਰੇ ਸਰਕਾਰੀ ਸਕੂਲਾਂ ਚ ਪਤਾ ਉਹਦਾ ਕਾਰਨ ਕੀ ਸੀ ਕਿਉਂਕਿ ਲੋਕਾਂ ਬੱਚਿਆਂ ਨੂੰ ਮਨ ਚ ਇਹ ਪਤਾ ਸੀ ਕਿ ਅਸੀਂ ਇਹਨਾਂ ਸਕੂਲਾਂ ਚ ਇਸ ਕਰਕੇ ਪੜਦੇ ਪਏ ਹਾਂ ਕਿ ਸਾਡੇ ਪੇਰੈਂਟ ਸਾਨੂੰ ਪ੍ਰਾਈਵੇਟ ਸਕੂਲ ਚ ਪੜਾ ਨਹੀਂ ਸਕਦੇ ਤੇ ਸਾਡਾ ਕੋਈ ਭੁੱਖ ਨਹੀਂ ਤੇ ਹੁਣ ਜਦੋਂ ਸਾਡੀ ਕੋਸ਼ਿਸ਼ ਹੈ ਦਿਨ ਰਾਤ ਕਿ ਉਹਨਾਂ ਨੂੰ ਇਹ ਯਕੀਨ ਦਵਾਈਏ ਕਿ ਸਾਰਾ ਪੰਜਾਬ ਤੁਹਾਡੇ ਨਾਲ ਖੜਾ ਬੱਚਿਓ 28 ਲੱਖ ਬੱਚਿਓ ਅਸੀਂ ਤੁਹਾਡੇ ਨਾਲ ਹੈ ਤੁਹਾਡੇ ਸਕੂਲ ਸਭ ਤੋਂ ਸ਼ਾਨਦਾਰ ਹੈ ਤੁਸੀਂ ਵੀ ਵਕੀਲ ਬਣ ਸਕਦੇ ਹੋ ਸੀਏ ਬਣ ਸਕਦੇ ਹੋ ਡਾਕਟਰ ਬਣ ਸਕਦੇ ਹੋ ਆਈਐਸ ਆਈਪੀਐਸ ਅਫਸਰ ਬਣ ਸਕਦੇ ਹੋ ਪੀਸੀਐਸ ਪੀਪੀਐਸ ਅਫਸਰ ਬਣ ਸਕਦੇ ਹੋ ਤਾਂ ਜੁਨੇ ਵੱਡੇ ਲੀਡਰ ਹੈ ਇਹ ਚਾਹਦੇ ਕਿ ਸਾਰਾ ਨਰੇਟਿਵ ਹੋ ਜਵੇ ਉਹ ਗਰੀਬਾਂ ਦੇ ਬੱਚੇ ੱਟਕੇ ਖਾਂਦੇ ਰਹੇ ਉਨਾ ਮਨਰੇਗਾ ਕਾਮਿਆਂ ਦੇ ਬੱਚਿਆਂ ਨੂੰ ਗਰੀਬਾਂ ਦੇ ਬੱਚਿਆਂ ਨੂੰ ਬਾਥਰੂਮ ਕਿਉਂ ਮਿਲ ਗਿਆ ਇਸ ਗੱਲ ਦੀ ਤਕਲੀਫ ਹੈ ਕਿੰਨਾ ਕੁ ਵੱਡਾ ਮਸਲਾ ਹੈ ਜੀ ਅੱਜ ਜਦੋਂ ਨੀ ਪੱਥਰ ਤੇ ਇੱਕ ਬਹਾਨਾ ਮੈਂ ਬਾਰ ਬਾਰ ਕਹਿ ਰਹੇ ਹਾਂ ਅੱਜ ਉਸ ਸਕੂਲ ਚ ਟੈਂਟ ਲੱਗਦਾ ਇੱਕ ਜਸ਼ਨ ਵਰਗਾ ਮਾਹੌਲ ਹੈ ਪਿੰਡ ਦੇ ਲੋਕ ਆ ਰਹੇ ਪਿੰਡ ਵਾਲੇ ਲੋਕਾਂ ਨੂੰ ਕਈ ਤਾਂ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਛਾ ਸਕੂਲ ਇੰਨਾ ਬਦਲ ਗਿਆ ਅਸਲ ਦਿਖਾਈ ਰਹੀ ਹੈ ਤੇ ਨਾਲ ਇਹ ਵੀ ਕਹਿਣਾ ਕਿ ਹਾਂ ਹਜੇ ਵੀ ਕਮੀਆਂ ਨੂੰ ਹੋਰ ਠੀਕ ਕਰਾਂਗੇ ਪਰ ਤਿੰਨ ਸਾਲਾਂ ਚ ਦੇਖੋ देयर ਇਜ਼ ਨੋ ਮੈਜੀਕਲ ਛੜੀ ਕੇ 20000 ਦੇ 20000 ਸਕੂਲ ਐਨ ਚਮਕਦੇ ਹੋ ਜਾਣਗੇ ਪਰ ਹਾਂ ਕੰਮ ਹੋਇਆ ਇੱਕ ਬੇਸਿਕ ਪੈਰਾਮੀਟਰ ਸੇ ਪਹੁੰਚੇ ਆ ਪਿਛੇ ਜੇ ਕ ਅਖਬਾਰ ਨੇ ਖਬਰ ਹੈ ਕਿ ਹਾਂ ਵੀ ਇੱਕ ਘੱਟੁਕੱਟ ਇੱਕ ਮੈਂ ਤਾਂ ਹੀ ਕਹਿ ਰਿਹਾ ਕਿ ਐਟ ਲੀਸਟ ਥੇਅਰ ਆਉ ਨਾ ਸਿੰਗਲ ਵਾਸ਼ਰੂਮ ਪਹਿਲਾਂ ਉਹ ਵੀ ਨਹੀਂ ਸੀ ਇੱਕ ਲੈਵਲ 18 ਕਿਤਾ ਇਸ ਦੇ ਨਾਲ ਹੀ ਸਕੂਲ ਆਫ ਫੈਮਿਨਸ ਬਣਾ ਰਹੇ ਜਿਸ ਪੂਲ ਹੈ ਐਸਟਰੋ ਟਰਫ ਹੈ ਸ਼ਾਨਦਾਰ ਲੈਬਸ ਹੈ ਕੈਂਪਸ ਮੈਨੇਜਰ ਹੈ ਉਹ ਵੀ ਬਣਾ ਰਹੇ ਪਰ ਹਰ ਬੱਚੇ ਦੀ ਗੱਲ ਹੋਣੀ ਚਾਹੀਦੀ ਹੈ ਭੁੱਖ ਦੀ ਗੱਲ ਹੋਣੀ ਚਾਹੀਦੀ ਹੈ ਮੈਂ ਇਸ ਮਾਨਸਿਕਤ ਮੇਰੀ ਆਪ ਜੀ ਨੂੰ ਵੀ ਅਪੀਲ ਹੈ ਇਕ ਇਕ ਪ੍ਰੋਟੈਕਸ਼ਨ ਇਹ ਟੋਟਲੀ ਏ ਪੋਲਿਟিক্যাল ਅਪੀਲ ਹੈ ਜੀ ਇਹ ਪੰਜਾਬ ਦੇ ਬੱਚਿਆਂ ਦੀ ਗੱਲ ਹੈ ਬਹੁਤ ਸਾਰੇ ਲੋਕ ਸਿਰਫ ਅਸੀਂ ਕਿਉਂ ਲਈ ਰਾਜਨੀਤੀ ਕਰਨੀ ਹੈ ਜਿੱਦ ਮੇਰਾ ਜਿੰਨਾ ਮਰਜ਼ੀ ਟ੍ਰੋਲ ਕਰ ਲਓ ਮੈਂ ਕਦੀ ਬੁਰਾ ਨਹੀਂ ਮੰਨਦਾ ਜੀ ਮੇਰੇ ਬੱਚਿਆਂ ਨੂੰ ਕਿਉਂ ਕਰਦੇ ਹੋ ਮੈਂ ਉਹਨਾਂ ਦੇ ਲਈ ਉਹਨਾਂ ਨੂੰ ਕੌਨਫੀਡੈਂਸ ਦਿਵਾਉਣਾ ਚਾਹੁੰਦਾ ਇਸ ਕੈਂਪ ਤੁਸੀਂ ਵੀ ਆਜੋ ਆਓ ਕਿਉਂ ਨਹੀਂ ਸਾਰੀ ਆਓ ਵੀ ਦੇਖੋ ਸਰਕਾਰ ਆਪ ਤੁਸੀਂ ਕਦੀ ਨਹੀਂ بڑے ਸਰਕਾਰੀ ਸਕੂਲਾਂ 'ਚ ਨੇਮ ਮੈਂ ਥੋੜਾ ਓਪਨ ਚੈਲੰਜ ਹੈ ਜਿਨ੍ਹਾਂ ਪਿੰਡਾਂ 'ਚ ਮੈਂ 4-4 ਬਾਰਡਰ ਲਾ ਕੇ ਅੰਜ ਫਾਜ਼ਿਲ ਕਾ ਫਰੂਜ਼ਪੁਰ ਅਬੋਰ ਖੇਮਕਰਨ ਤਰਨਤਾਰਨ ਰਾਜਾ ਸੰਸੀ ਟਾਰੀ ਕਦੀ ਕੋਈ ਐਜੂਕੇਸ਼ਨ ਮਿਸਟਰ ਦਿਖਾ ਦੇ ਦੇਸਨਤਾ ਜੀ ਤੁਹਾਡਿਆਂ ਨੂੰ ਬਹੁਤ ਤੁਹਾਨੂੰ ਰਾਜ ਮਿਲੇ ਵਾਦੂ ਤੁਹਾਨੂੰ 5-5 10 ਸਾਲ 15 ਸਾਲ 20 ਸਾਲ ਕਦੋਂਗੇ ਤੁਸੀਂ ਕੀ ਕਰਕੇ ਆਏ ਹੋ ਮੈਂ ਯਾਨੀ ਇਸ ਕਰਕੇ ਬੜਾ ਦਿਲ ਦੁਖਦਾ ਜੀ ਪਰ ਜੋ ਮਰਜ਼ੀ ਹੋ ਜੇ ਤੂਫਾਨ ਦੇ ਖਿਲਾਫ ਲੜ ਰਹੇ ਆਂ ਇਹ ਮੇਰੀ ਪਰਮਾਤਮਾ ਤੋਂ ਡਰ ਕੇ ਕਹਿੰਦਾ ਅਸੀਂ ਪੰਜਾਬ ਦੇ ਸਰਕਾਰੀ ਉੜਦਾ ਪੰਜਾਬ ਨੂੰ ਪੜਦਾ ਪੰਜਾਬ ਬਣਾ ਕੇ ਰਵਾਂਗੇ ਅੱਜ ਮੈਂ ਆਪਣੇ ਹਲਕੇ ਦੇ ਇੱਕ ਸਰਕਾਰੀ ਸਕੂਲ ਚ ਗਿਆ ਉੱਥੋਂ ਬੱਚੀ ਨਵੀਂ ਪੜ ਕੇ ਐਸਾ ਹੀ ਲੱਗੀ ਐ ਸਬ ਇੰਸਪੈਕਟਰ ਸਿਲੈਕਟ ਹੋ ਗਈ ਐ ਇਹ ਜਿਹੜਾ ਹੈ ਅਸੀਂ ਅਸੀਂ ਸਰਕਾਰੀ ਸਕੂਲਾਂ ਤੇ ਇੱਕ ਪੂਰੀ ਲੌਬੀ ਹੈ ਯੂਨੀਅਨਸ ਦੀ ਆਪਣੀ ਲੌਬੀ ਹੈ ਕਦੀ ਬੱਚਿਆਂ ਦੀ ਗੱਲ ਹੁੰਦੀ ਨਹੀਂ ਸੀ ਹਮੇਸ਼ਾ ਸਿੱਖਿਆ ਮਹਿਕਮੇ 'ਚ ਖਬਰ ਲਗਣੀ ਐ ਹਮਰੋ ਉਸ ਕਹਿਣਗੇ ਜੀ ਪ੍ਰਿੰਸੀਪਲ ਨਹੀਂ ਐ ਤਾਂ ਪ੍ਰਿੰਸੀਪਲ ਕਿਉਂ ਨਹੀਂ ਐ ਤਾਂ ਪੁੱਛੋ ਤੁਸੀਂ ਰੂਲ ਬਦਲੇ ਐ ਤੁਸੀਂ 2019 ਚ ਰੂਲ ਬਦਲਤੇ ਤੇ ਹਾਈ ਕੋਰਟ ਨੇ ਸਟੇ ਕਰਤਾ ਤੇ ਹੁਣ ਉਹ ਮੈਂ ਕੇਸ ਲੜਦਾ ਹੁੰ ਮੈਂ ਤੁਹਾਡੇ ਹਾਰੇ ਤੁਹਾਡੇ ਜਿਹੜੇ ਕੇਸ ਤੁਸੀਂ ਹਰਵਾਏ ਉਹ ਜਿੱਤ ਕੇ ਲੈ ਕੇ ਆਣਾ ਤੁਹਾਡੇ ਪਾਇ ਸਿਆਪੇ ਆ ਪਹਿਲਾ ਰੂਲ ਸੀਗਾ 75% ਤੁਸੀਂ 50% ਕਰਤਾ ਤੇ ਉਸ ਤੋਂ ਬਾਅਦ ਜਿਹੜੇ ਹੁਣ ਭਰਤੀ ਸਟੇ ਹੈ ਪ੍ਰਿੰਸੀਪਲ ਉਹ ਵੀ ਹਲ ਕਰਾ ਕੇ ਦਊਗਾ ਮੇਰੀ ਜ਼ਿੰਮੇਦਾਰੀ ਹੈ ਆਈ ਟੇਕ ਦਾ ਆਨਰਸ ਕਿ ਹਰ ਸਕੂਲ ਪ੍ਰਿੰਸੀਪਲ ਹੋਊਗਾ ਹਰ ਸਕੂਲ ਚ ਲੈਕ ਪਰ ਜੋ ਆਇਆ ਹੈ 20000 ਉਹਨੂੰ ਤਾਂ ਦੇਖੋ ਨਹੀਂ ਪਰ ਅਸੀਂ ਚਾਹੁੰਦੇ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ ਹਾਂ ਜੀ ਬਾਥਰੂਮਾਂ ਦੀ ਨਹੀਂ ਕਿਉਂ ਨਾ ਲਾਈਏ ਜੀ ਥੋੜੇ ਮੂਹਤੇ ਤਮਾਚੇ ਲਾਵਾਂਗੇ ਪਿੰਡਾਂ ਜਾਂ ਸਾਰੇ ਪਿੰਡਾਂ ਦਾ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਜਿਹੜੀ ਥੋੜੀ ਨਲਾਇਕੀਆਂ ਨੇ ਉਹ ਨਾ ਬੱਚੀਆਂ ਦਾ ਕਿ ਇਸ ਇਸ ਪਿੰਡ ਦੀ ਬੱਚੀਆਂ ਦਾ ਕੀ ਜੀ ਕਿੰਨੇ ਬੱਚੇ ਜਾਂਦੇ ਨਹੀਂ ਹੁਣੇ ਮੈਂ ਖਰੜ ਦੇ ਇੱਕ ਸਕੂਲ ਚ ਗਿਆ ਉਹ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰ ਦੂੰਗਾ ਬੱਚ ਆਈ ਆਈ ਵਾਸ ਅਮੇਜ਼ਡ ਮੇਰੇ ਅੱਖਾਂ 'ਚ ਪਾਣੀ ਆ ਗਿਆ ਕਿਉਂਕਿ ਬਸ ਸੀਨੀਅਰ ਸਕੈਂਡਰੀ ਸਕੂਲ ਸੀ ਬੱਚੀ ਕਹਿੰਦੀ ਜੀ ਸਰ 8 ਵਜੇ ਸਕੂਲ ਲੱਗਦਾ ਸਭ ਤੋਂ ਪਹਿਲਾਂ ਘਰੇ ਜਾ ਕੇ ਬਾਥਰੂਮ ਚ ਵਰਦੇ ਆ ਖਰੜ ਵਰਗੇ ਇਲਾਕੇ 'ਚ ਫਿਰ ਕਹਿੰਦੇ ਅੱਛਾ ਜੀ ਤੁਸੀਂ ਕੀ ਕਰਦੇ ਹੋ ਕੀ ਮਾਨਸਿਕਤਾ ਤੁਹਾਡੀ ਕਦੀ ਤੁਸੀਂ 2022 ਤੋਂ ਪਹਿਲਾਂ ਇਹਨਾਂ ਦੇ ਟਵਿੱਟਰ ਹੈਂਡਲ ਦਾ ਸੋ ਕਦੀ ਕਦੀ ਸਕੂਲ ਦੀ ਗੱਲ ਹੀ ਨਹੀਂ ਹੋਈ ਹੁਣ ਰੋਜ਼ ਦਿਨ ਚ ਚਾਰ ਚਾਰ ਕਰਦੇ ਆ ਨਾ ਪ੍ਰਾਊਡ ਆਫ ਇਟ ਤੁਸੀਂ ਨੈਗੇਟਿਵ ਕਰੋ ਮੈਂ ਪੋਜ਼ਿਟਿਵ ਕਰੂੰਗਾ ਅਸੀਂ ਪੋਜ਼ਿਟਿਵ ਕੰਮ ਕਰਾਂਗੇ ਸਾਨੂੰ ਆਪਣੇ ਕੰਮ ਤੇ ਮਾਣ ਹੈ ਇਹ ਬੱਚੇ ਮੇਰੇ ਨਹੀਂ ਪੱਥਰ ਬਣਨਗੇ ਜਿਹੜੇ ਬੱਚੇ ਅੱਜ ਪੜ੍ਹਦੇ ਪਏ ਬੱਚੇ ਦੱਸਣਗੇ ਅੱਜ ਉਹ ਬੱਚਿਆਂ ਖੁਸ਼ ਆਨਾਲਿਸ ਸਮਝ ਕੈਂਪਸ ਮੈਨੇਜਰ ਆਨਾਲਿਸ ਸਮੇਂ ਸਾਡੀ ਕੋਸ਼ਿਸ਼ ਹੈ ਸੀਨੀਅਰ ਸਕੈਂਡਰੀ ਸਕੂਲਸ ਦੇ ਵਿੱਚ ਤੋਂ ਸ਼ੁਰੂ ਕਰਾਂਗੇ ਹੌਲੀ ਹੌਲੀ ਹਰ ਸਕੂਲ 'ਚ ਜਿਵੇਂ ਮਾਲ ਲੱਗਦਾ ਨਾ ਕਿ 9 ਵਜੇ ਬਾਥਰੂਮ ਸਾਫ ਹੋਇਆ ਹੁਣ 10 ਵਜੇ ਹੋਇਆ ਉੱਥੇ ਤੱਕ ਲੈ ਕੇ ਜਾਣਾ ਸਰਕਾਰੀ ਸਕੂਲਾਂ ਨੂੰ ਟਾਈਮ ਲੱਗੂਗਾ ਪਰ ਲੈ ਕੇ ਜਾ ਰਹੇ ਹਾਂ ਸੀਨੀਅਰ ਸੈਂٹری ਸਕੂਲ ਸਕੂਲਰਜ਼ ਆ ਮੀਨ ਸ਼ੁਰੂ ਕਰਾਂਗੇ ਕਿ ਹਾਂ ਵੀ ਹਾਂ 9 ਵਜੇ ਕਲੀਨ ਹੋ ਗਿਆ 10 ਵਜੇ ਹੋ ਗਿਆ ਹੈਂਡਸੋਪ ਹੈਗਾ ਪੂਰਾ ਹੈਗਾ ਸਾਡਾ ਤਾਂ ਉਹ ਸੁਪਨਾ ਹੈ ਮੈਂ ਤੁਹਾਨੂੰ ਕਈ ਫੋਟੋਸ ਸ਼ੇਅਰ ਕਰੂੰਗਾ ਸਾਡੇ ਸਰਕਾਰੀ ਸਕੂਲਾਂ ਦੇ ਤੁਸੀਂ ਤੁਸੀਂ ਦੇਖਦੇ ਹੈ ਹੈਰਾਨ ਹੋ ਜਾਓਗੇ ਅਸੀਂ ਕਿ 에어ਪੋਰਟਸ ਤੋਂ ਵਧੀਆ ਜਿਹੜੇ ਐ ਬਾਥਰੂਮ ਬਣਾਇਆ ਕਿਤੇ ਹਾਂ ਕਿਤੇ ਬਹੁਤ ਮਾੜੇ ਹਜੇ ਵੀ ਹੋਣਗੇ ਪਰ ਬਦਲ ਰਹੇ ਹਨ ਪਰ ਚੰਗੇ ਦੀ ਵੀ ਤਾਂ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੀ ਗੱਲ ਹੈ ਉਹ ਮੇਰੇ ਕੋਈ ਨਿੱਜੀ ਪ੍ਰਾਈਵੇਟ ਸਕੂਲਸ ਦਾ ਨਹੀਂ ਜਾਂ ਮਾਨਸਾਬ ਦੇ ਜਾਂ ਕੇਜਰੀਵਾਲ ਸਾਹਿਬ ਦੇ ਪਤਾ ਸਰਕਾਰੀ ਸਕੂਲ ਸਰਕਾਰ ਦੇ ਹੀ ਰਹਿਣੇ ਹਨ ਜੇ ਐ ਸਰਕਾਰੀ ਸਕੂਲਾਂ ਦੀ ਬੱਲੇ ਬੱਲੇ ਹੋਊਗੀ ਤੁਹਾਨੂੰ ਵੀ ਮਾਣ ਹੋਣਾ ਚਾਹੀਦਾ ਆਪਾਂ ਸਾਰੇ ਪੰਜਾਬੀ ਆ ਪਰ ਨਹੀਂ ਅਸੀਂ ਸਾਡੀ ਜਿੱਦ ਹੈ ਲੱਭ ਲੱਭ ਕੇ ਲੱਭ ਲੱਭ ਕੇ ਹਾਂ ਵੀ ਵਸ ਠੀਕ ਹੈ ਕਿਸੇ ਤਰੀਕੇ ਨਾਲ ਸਿੱਖਿਆ ਦੀ ਗੱਲ ਨਾ ਹੋ ਜੂਵੇ 2000 ਕਰੋੜ ਦਾ ਕੰਮ ਕੀਤਾ ਜੀ ਤੇ ਲੈਸ ਦੈਨ 20 ਕਰੋੜ ਕਾਸਟ ਹੈ ਇਹ ਸਾਰੇ ਪ੍ਰੋਗਰਾਮ ਦੀ ਲੈਸ ਦੈਨ 1% ਕਿ ਉਹਦਾ ਕੌਨਫੀਡੈਂਸ ਦੇਣ ਦਾ ਮਕਸਦ ਹੈ ਕਿ ਪੂਰੇ ਦੇਸ਼ 'ਚ ਗੱਲ ਹੋਵੇ ਪਰ ਹਮੇਸ਼ਾ ਪੰਜਾਬੀ ਪੰਜਾਬੀ ਨੂੰ ਹੀ ਖਿੱਚਦਾ ਆਇਆ ਅਸੀਂ ਤੁਸੀਂ ਆਪਣਾ ਕਰਮ ਕਰੋ ਅਸੀਂ ਆਪਣਾ ਕੰਮ ਕਰਨ